ਮੇਰੇ ਯਾਨੀ ਕਿ ਹਰਦੀਪ ਸਿੰਘ ਭੁੱਲਰ ਵੱਲੋਂ ਤੁਹਾਡਾ YouTube channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਉਮੀਦ ਕਰਦੇ ਹਾਂ ਕਿ ਸਾਰੇ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਵਧੀਆ ਜੀਵਨ ਬਤੀਤ ਕਰ ਰਹੇ ਹੋਵੋਗੇ। ਦੋਸਤੋ, ਜੋ ਅੱਜ ਅਸੀਂ ਜਿਸ ਵਿਸ਼ੇ ਤੇ ਗੱਲ ਕਰਾਂਗੇ, ਉਹ ਬਹੁਤ ਹੀ ਸਰੀਰ ਦਾ ਇੱਕ ਅਹਿਮ ਹਿੱਸਾ ਹੁੰਦਾ ਹੈ, ਬਹੁਤ ਹੀ ਮੁੱਖ ਹਿੱਸਾ ਹੁੰਦਾ ਹੈ, ਜਿਸ ਤੇ ਸਾਰਾ ਸਰੀਰ ਡਿਪੈਂਡ ਕਰਦਾ ਹੈ। ਉਸ ਹਿੱਸੇ ਨੂੰ ਅਸੀਂ ਕਹਿੰਦੇ ਹਾਂ ਦਿਮਾਗ। ਯਾਨੀ ਦਿਮਾਗ ਸਰੀਰ ਦਾ ਉਹ ਇੱਕ ਅਹਿਮ ਮੁੱਖ ਅੰਗ ਹੈ ਜਿਸ ਦੇ ਨਾਲ ਸਾਰਾ ਜੀਵਨ ਖੁਸ਼ਹਾਲ ਬਣਿਆ ਰਹਿੰਦਾ ਹੈ, ਜਿਸ ਦੇ ਨਾਲ ਸਾਰਾ ਸਰੀਰ ਚੱਲਦਾ ਹੈ, ਸਰੀਰ ਦੀ ਅਗਵਾਈ ਦਿਮਾਗ ਕਰਦਾ ਹੈ। ਦੋਸਤੋ, ਅਸੀਂ ਦੇਖਦੇ ਹਾਂ ਸਮਾਜ ਦੇ ਵਿੱਚ ਦਿਮਾਗ ਦੇ ਕਾਰਨ ਹੀ ਲੋਕ ਬਹੁਤ ਵੱਡੇ ਵੱਡੇ ਸਾਇੰਟਿਸਟ ਬਣ ਜਾਂਦੇ ਨੇ, ਜੋ ਖਗੋਲ ਸ਼ਾਸਤਰੀ ਬਣਦੇ ਨੇ, ਬਹੁਤ ਉੱਚੇ ਜਾ ਕੇ ਖੋਜਾਂ ਕਰਦੇ ਨੇ। ਦਿਮਾਗ ਦੇ ਕਾਰਨ ਹੀ ਲੋਕ ਪ੍ਰੋਫੈਸਰ ਬਣਦੇ ਨੇ, ਬਹੁਤ ਅੱਛੇ ਲੈਵਲ ਦੀ ਪੜ੍ਹਾਈ ਕਰਦੇ ਨੇ, ਹੋਰਨਾਂ ਲੋਕਾਂ ਨੂੰ ਪੜ੍ਹਾਉਂਦੇ ਨੇ। ਦਿਮਾਗ ਦੇ ਕਾਰਨ ਹੀ ਲੋਕ ਬੜੇ ਬੜੇ ਆਫੀਸਰਸ ਬਣ ਜਾਂਦੇ ਨੇ, I S ਦੇ ਆਈ ਏ ਐਸ ਦੇ ਅਹੁਦੇ 'ਤੇ ਪਹੁੰਚਦੇ ਨੇ। ਔਰ ਦਿਮਾਗ ਦੇ ਕਾਰਨ ਹੀ ਲੋਕ ਹੋਰ ਅਹੁਦਿਆਂ 'ਤੇ ਪਹੁੰਚਦੇ ਨੇ ਅਤੇ ਹੋਰ ਉਪਲਬਧੀਆਂ ਹਾਸਲ ਕਰਦੇ ਨੇ। ਇੱਕ ਦਿਮਾਗ ਹੀ ਉਹਨਾਂ ਨੂੰ ਉੱਥੋਂ ਤੱਕ ਪਹੁੰਚਾਉਣ ਵਾਲਾ ਹੁੰਦਾ, ਜਿਸ ਦੇ ਕਾਰਨ ਉਹ ਲੋਕ ਆਪਣੀ ਲਾਈਫ ਵਧੀਆ ਜੀਵਨ ਬਤੀਤ ਕਰਦੇ ਨੇ। ਪਰੰਤੂ ਅਸੀਂ ਇਹ ਵੀ ਦੇਖਦੇ ਹਾਂ ਕਿ ਜਿਤਨੇ ਵੀ ਲੋਕ, ਯਾਨੀ ਕਿ ਜੋ ਵੀ ਪਰਮਾਤਮਾ ਨੇ ਇਨਸਾਨ ਪੈਦਾ ਕੀਤਾ, ਦਿਮਾਗ ਤਾਂ ਹਰੇਕ ਨੂੰ ਦਿੱਤਾ ਹੁੰਦਾ ਹੈ, ਪਰ ਇਹਨਾਂ ਦੇ ਵਿੱਚ ਅਸੀਂ ਐਸੇ ਵੀ ਲੋਕ ਦੇਖਦੇ ਹਾਂ ਜੋ ਸੜਕਾਂ 'ਤੇ ਰੁਲਦੇ ਫਿਰਦੇ ਨੇ। ਹੁਣ ਦਿਮਾਗ ਤਾਂ ਉਹਨਾਂ ਕੋਲ ਵੀ ਹੁੰਦਾ। ਤੋ ਕਹਿਣ ਦਾ ਕੀ ਭਾਵ ਹੈ ਕਿ ਦਿਮਾਗ ਜੋ ਹੈ ਇਹ ਬਹੁਤ ਵੱਡਾ ਰੋਲ ਅਦਾ ਕਰਦਾ ਹੈ ਜੀਵਨ ਦੇ ਵਿੱਚ ਔਰ ਸਰੀਰ ਨੂੰ ਚਲਾਉਣ ਦੇ ਵਿੱਚ। ਸੋ ਜਿਸ ਬੰਦੇ ਦੇ ਕੋਲ, ਜਿਸ ਵਿਅਕਤੀ ਦੇ ਕੋਲ ਵਧੀਆ ਦਿਮਾਗ ਹੈ, ਤੰਦਰੁਸਤ ਹੈ, ਖੁਸ਼ਹਾਲ ਦਿਮਾਗ ਹੈ, ਉਹ ਜੀਵਨ ਦੇ ਵਿੱਚ ਬੁਲੰਦੀਆਂ ਹਾਸਲ ਕਰਦਾ ਹੈ। ਤੋ ਅੱਜ ਅਸੀਂ ਜਿਸ ਵਿਸ਼ੇ 'ਤੇ ਗੱਲ ਕਰਾਂਗੇ ਕਿ ਜਿਹੜੇ ਲੋਕ ਨਸ਼ਾ ਕਰਦੇ ਨੇ, ਕਿਉਂਕਿ ਤੁਹਾਨੂੰ ਪਤਾ ਮੈਂ ਹਮੇਸ਼ਾ ਕੌਂਸਲਿੰਗ ਕਰਦਾ ਹਾਂ ਨਸ਼ੇ ਵਾਲਿਆਂ ਲੋਕਾਂ ਦੀ, ਜੋ ਲੋਕ ਨਸ਼ੇ ਦੀ ਗ੍ਰਿਫਤ ਵਿੱਚ ਨੇ, ਔਰ ਉਹਨਾਂ ਲੋਕਾਂ ਨੂੰ ਕੌਂਸਲਿੰਗ ਦੇ ਆਧਾਰ 'ਤੇ ਨਸ਼ੇ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰਦੇ ਹਾਂ ਔਰ ਬਾਹਰ ਕੱਢਦੇ ਵੀ ਹਾਂ, ਲੋਕਾਂ ਨੂੰ ਠੀਕ ਵੀ ਕਰਦੇ ਹਾਂ। ਬਹੁਤ ਸਾਰੇ ਲੋਕਾਂ ਨੂੰ ਇਸ ਤਰੀਕੇ ਨਾਲ ਠੀਕ ਕਰ ਚੁੱਕੇ ਹਾਂ।
ਤੋ ਅੱਜ ਅਸੀਂ ਇਸ ਵਿਸ਼ੇ ਤੇ ਗੱਲ ਕਰ ਰਹੇ ਹਾਂ ਕਿ ਜਿਹੜੇ ਲੋਕ ਨਸ਼ਾ ਕਰਦੇ ਨੇ, ਉਹਨਾਂ ਦੇ ਦਿਮਾਗ ਤੇ ਨਸ਼ੇ ਦਾ ਕੀ ਇਫੈਕਟ ਪੈਂਦਾ ਹੈ, ਭਾਵ ਨਸ਼ਾ ਕੀ ਕੰਮ ਕਰਦਾ ਹੈ, ਦਿਮਾਗ ਤੇ ਕੀ ਅਸਰ ਕਰਦਾ ਹੈ। ਦੋਸਤੋ, ਅਸੀਂ ਦੇਖਦੇ ਹਾਂ ਲੋਕ ਦਿਨ ਪ੍ਰਤੀ ਦਿਨ ਵੱਧਦੇ ਚਲੇ ਜਾਂਦੇ ਨੇ ਨਸ਼ੇ ਦੇ ਵਿੱਚ। ਜਦੋਂ ਸ਼ੁਰੂ ਕਰ ਲੈਂਦੇ ਨੇ, ਹਟਣ ਦਾ ਨਾਮ ਹੀ ਨਹੀਂ ਲੈਂਦੇ ਔਰ ਉਹ ਐਸੇ ਹਾਲਾਤਾਂ ਵਿੱਚੋਂ ਵੀ ਗੁਜ਼ਰਦੇ ਨੇ, ਘਰੇ ਲੜਾਈ ਝੜਾਈ ਵੀ ਕਰਦੇ ਨੇ, ਕਈ ਕੁਛ ਕਰਦੇ ਨੇ, ਸਮਾਜ ਵਿੱਚ ਵੀ ਬਾਹਰ ਆਪਣਾ ਐਸਾ ਕਿਰਦਾਰ ਬਣਾ ਕੇ ਰੱਖਦੇ ਨੇ ਜੋ ਲੋਕਾਂ ਵਾਸਤੇ ਚੰਗਾ ਨਹੀਂ ਹੁੰਦਾ, ਪਰੰਤੂ ਉਹ ਨਸ਼ੇ ਨੂੰ ਛੱਡਣ ਨੂੰ ਤਿਆਰ ਨਹੀਂ ਹੁੰਦੇ। ਇਹਦਾ ਇਹੀ ਮੁੱਖ ਕਾਰਨ ਹੁੰਦਾ ਹੈ ਕਿ ਉਹਨਾਂ ਦੇ ਦਿਮਾਗ 'ਤੇ ਇੰਨਾ ਕੁ ਨਸ਼ੇ ਦਾ ਇਫੈਕਟ ਹੋ ਚੁੱਕਾ ਹੁੰਦਾ ਹੈ ਕਿ ਉਹ ਨਸ਼ੇ ਨੂੰ ਛੱਡਣ ਨੂੰ ਤਿਆਰ ਨਹੀਂ ਹੁੰਦੇ। ਦੋਸਤੋ, ਦਿਮਾਗ, ਜਿਵੇਂ ਮੈਂ ਹੁਣੇ ਦੱਸ ਰਿਹਾ ਸੀ ਕਿ ਬਹੁਤ ਅਹਿਮ ਅੰਗ ਹੈ ਮਨੁੱਖ ਦਾ। The brain is very complex communication center. ਦਿਮਾਗ ਨੂੰ ਬਹੁਤ ਹੀ ਗੁੰਝਲਦਾਰ ਕਮਿਊਨੀਕੇਸ਼ਨ, ਸੰਚਾਰ ਕੇਂਦਰ ਮੰਨਿਆ ਜਾਂਦਾ ਹੈ। ਭਾਵ ਕਿ ਸਾਰੇ ਸਰੀਰ ਦਾ ਅਗਵਾਈ ਜਿਹੜੀ ਹੈ ਉਹ ਦਿਮਾਗ ਕਰਦਾ ਹੈ। ਸਾਰੇ ਸਰੀਰ ਨੂੰ ਚਲਾਉਣਾ, ਸਾਰੇ ਅੰਗਾਂ ਨੂੰ ਚਲਾਉਣਾ, ਸਾਰੇ ਅੰਗਾਂ 'ਤੇ ਕੰਟਰੋਲ ਰੱਖਣਾ, ਆਸੇ-ਪਾਸੇ ਦੀ ਹਰ ਗੱਲ 'ਤੇ ਕੰਟਰੋਲ ਰੱਖਣਾ, ਇਹ ਸਾਰਾ ਕੰਮ ਜਿਹੜਾ ਦਿਮਾਗ ਦਾ ਹੁੰਦਾ ਹੈ। ਇਸ ਕਰਕੇ ਬੜਾ ਪੇਚੀਦਾ ਹੈ, ਬਹੁਤ ਗੁੰਝਲਦਾਰ ਚੀਜ਼ ਹੈ ਇਹ। ਅਤੇ ਦੋਸਤੋ, ਇਸ ਦੇ ਵਿੱਚ ਅਰਬਾਂ ਸੰਦੇਸ਼ਵਾਹਕ ਹੁੰਦੇ ਨੇ ਔਰ ਉਹ ਸੰਦੇਸ਼ਵਾਹਕ ਜਿਨ੍ਹਾਂ ਨੂੰ ਅਸੀਂ ਨਿਊਰੋਨਸ ਕਹਿੰਦੇ ਹਾਂ, ਔਰ ਇਹ ਜੋ ਸੰਦੇਸ਼ ਲੈ ਕੇ ਜਾਂਦੇ ਨੇ, ਸਰੀਰ ਨੂੰ ਠੀਕ ਠਾਕ ਰੱਖਦੇ ਨੇ, ਠੀਕ ਚਲਾਉਣ ਦੇ ਵਿੱਚ ਦਿਮਾਗ ਦੀ ਹੈਲਪ ਕਰਦੇ ਨੇ। ਤੋ ਇਹ ਸਾਰਾ ਸਿਸਟਮ ਦਿਮਾਗ ਦੇ ਵਿੱਚ ਹੁੰਦਾ ਹੈ। ਤੋ ਦੋਸਤੋ, ਜਦੋਂ ਕੋਈ ਨਸ਼ਾ ਵਿਅਕਤੀ ਸ਼ੁਰੂ ਕਰ ਦਿੰਦਾ ਹੈ, ਇਹ ਸਾਰਾ ਕੁਝ ਦਿਮਾਗ ਦਾ ਡਿਸਰਪਟ ਹੋ ਜਾਂਦਾ ਹੈ। ਇਹਨਾਂ ਚੀਜ਼ਾਂ 'ਤੇ ਬਹੁਤ ਵੱਡਾ ਪ੍ਰਭਾਵ ਪੈਂਦਾ ਹੈ। ਖਾਸ ਕਰਕੇ ਤਿੰਨ ਹਿੱਸਿਆਂ ਦੇ ਵਿੱਚ ਜ਼ਿਆਦਾ ਪ੍ਰਭਾਵ ਪੈਂਦਾ ਹੈ, ਯਾਨੀ ਇਹਨਾਂ ਨੂੰ ਜ਼ਿਆਦਾ ਇਫੈਕਟ ਕਰਦਾ ਹੈ। ਉਹਨਾਂ ਵਿੱਚ ਹੁੰਦਾ ਹੈ ਨੰਬਰ ਇੱਕ ਬ੍ਰੇਨ ਸਟੈਮ। ਤੋ ਬ੍ਰੇਨ ਸਟੈਮ ਉਹ ਹੁੰਦਾ ਹੈ ਜੋ ਦਿਮਾਗ ਨੂੰ ਰੀੜ੍ਹ ਦੀ ਹੱਡੀ ਦੇ ਨਾਲ ਜੋੜਦਾ ਹੈ। ਇਹ ਉਹ ਚੀਜ਼ ਹੁੰਦੀ ਹੈ ਜੋ ਦਿਮਾਗ ਨੂੰ ਰੀੜ੍ਹ ਦੀ ਹੱਡੀ ਦੇ ਨਾਲ ਜੋੜਦਾ ਹੈ, ਯਾਨੀ ਕਿ ਰੀੜ੍ਹ ਦੀ ਹੱਡੀ ਦੇ ਕਾਰਨ ਹੀ ਸਾਰਾ ਸਰੀਰ ਕੰਟਰੋਲ ਦੇ ਵਿੱਚ ਰਹਿੰਦਾ ਹੈ, ਕਿਉਂਕਿ ਇਹਦੇ ਵਿੱਚ ਬਹੁਤ ਨਰਵਸ ਸਿਸਟਮ ਹੁੰਦਾ ਹੈ। ਦੂਸਰਾ ਹੁੰਦਾ ਲਿੰਬਿਕ ਸਿਸਟਮ। ਲਿੰਬਿਕ ਸਿਸਟਮ ਵਿੱਚ ਭਾਵਨਾਵਾਂ ਅਤੇ ਪ੍ਰਤੀਕਿਰਿਆਵਾਂ ਨੂੰ ਕੰਟਰੋਲ ਵਿੱਚ ਰੱਖਣ ਦਾ ਕੰਮ ਹੁੰਦਾ ਹੈ। ਲਿੰਬਿਕ ਸਿਸਟਮ ਦਾ ਇਹ ਕੰਮ ਹੁੰਦਾ ਹੈ, ਇਨਸਾਨ ਦੀਆਂ ਭਾਵਨਾਵਾਂ ਅਤੇ ਪ੍ਰਤੀਕਿਰਿਆਵਾਂ ਨੂੰ ਇਹ ਕੰਟਰੋਲ ਵਿੱਚ ਰੱਖਦਾ ਹੈ। ਤੀਜਾ ਹੁੰਦਾ ਸੈਰੀਬਰਲ ਕੋਰਟੈਕਸ। ਇਹ ਜੋ ਹੁੰਦਾ ਹੈ, ਇਸ ਵਿੱਚ ਸੋਚ ਸੋਚਣਾ, ਫੈਸਲੇ ਲੈਣੇ, ਸਮੱਸਿਆਵਾਂ ਦਾ ਹੱਲ, ਕਰਨ ਦਾ ਕੇਂਦਰ, ਇਹ ਚੀਜ਼ਾਂ ਤੇ ਕੰਟਰੋਲ ਰੱਖਦਾ ਹੈ ਪਾਰਟ। ਤੇ ਦੋਸਤੋ, ਜੋ ਅਹਿਮ ਤਿੰਨ ਹਿੱਸੇ ਨੇ ਦਿਮਾਗ ਦੇ, ਇਹਨਾਂ ਸਾਰਿਆਂ ਚੀਜ਼ਾਂ ਨੂੰ ਇਫੈਕਟਿਵ ਕਰਦਾ ਨਸ਼ਾ। ਜਦੋਂ ਕੋਈ ਵਿਅਕਤੀ ਨਸ਼ਾ ਸ਼ੁਰੂ ਕਰ ਦਿੰਦਾ ਹੈ, ਇਹ ਸਾਰੀਆਂ ਚੀਜ਼ਾਂ ਦੇ ਜਿਹੜਾ ਕੰਟਰੋਲ ਹੈ ਦਿਮਾਗ ਦਾ, ਉਹ ਡਿਸਟਰਬ ਹੋ ਜਾਂਦਾ ਹੈ। ਪੂਰਨ ਤੌਰ ਤੇ ਕੰਟਰੋਲ ਦਿਮਾਗ ਦਾ ਇਹਨਾਂ ਤੇ ਨਹੀਂ ਰਹਿੰਦਾ। ਆਪਾਂ ਦੇਖਦੇ ਹਾਂ, ਜਿਹੜੇ ਲੋਕ ਨਸ਼ੇ ਦੇ ਵਿੱਚ ਲੱਗ ਜਾਂਦੇ ਨੇ, ਉਹਨਾਂ ਦਾ ਕੋਈ ਭਾਵਨਾ ਮਾਵਾਂ ਨਹੀਂ ਰਹਿੰਦੀਆਂ। ਜਦੋਂ ਬੰਦਾ ਠੀਕ ਹੁੰਦਾ, ਤੰਦਰੁਸਤ ਹੁੰਦਾ, ਉਦੋਂ ਉਹ ਸੋਚਦਾ ਹੈ, ਆਪਣੇ ਘਰ ਬਾਰੇ ਸੋਚਦਾ ਹੈ, ਆਪਣੇ ਜੀਵਨ ਬਾਰੇ ਸੋਚਦਾ ਹੈ, ਆਪਣੇ ਪਰਿਵਾਰ ਬਾਰੇ ਸੋਚਦਾ ਹੈ, ਮਾਤਾ ਪਿਤਾ ਬਾਰੇ ਸੋਚਦਾ ਹੈ। ਜਦੋਂ ਨਸ਼ੇ ਦੇ ਵਿੱਚ ਲੱਗ ਜਾਂਦਾ, ਉਹਦੀ ਕੋਈ ਐਸੀ ਚਾਹਨਾ ਹੀ ਨਹੀਂ ਰਹਿ ਜਾਂਦੀ ਆਪ ਕੁਛ ਖੁਦ ਬਣਨ ਦੀ, ਕਿਸੇ ਨੂੰ ਬਣਾਉਣ ਦੀ ਜਾਂ ਕਿਸੇ ਨਾਲ ਕੋਈ ਅੱਛੇ ਰਿਲੇਸ਼ਨ ਰੱਖਣ ਦੀ ਕੋਈ ਐਸੀ ਚਾਹਨਾ ਹੀ ਨਹੀਂ ਰਹਿ ਜਾਂਦੀ। ਭਾਵ ਜਿਹੜੀ ਉਹਦੀ ਭਾਵਨਾਵਾਂ ਨੇ, ਉਹ ਖਤਮ ਹੋ ਜਾਂਦੀਆਂ ਨੇ, ਉਹਨਾਂ 'ਚ ਗੜਬੜ ਹੋ ਜਾਂਦੀ ਹੈ। ਸੋਚਣ ਦੀ ਸ਼ਕਤੀ ਨਹੀਂ ਰਹਿੰਦੀ, ਉਹ ਸੋਚਦਾ ਨਹੀਂ ਹੈ। ਜੇਕਰ ਸੋਚਦਾ ਹੋਵੇ ਤਾਂ ਫਿਰ ਉਹ ਨਸ਼ਾ ਕਿਉਂ ਲਾਵੇ? ਜਾਂ ਨਸ਼ੇ ਨੂੰ ਛੱਡਣ ਦਾ ਪ੍ਰਯਾਸ ਕਰੇ, ਕੋਸ਼ਿਸ਼ ਕਰੇ ਕਿ ਨਸ਼ਾ ਮੇਰੇ ਲਈ ਚੰਗਾ ਨਹੀਂ ਹੈ, ਠੀਕ ਨਹੀਂ ਹੈ, ਸਮਾਜ ਵਿੱਚ ਇਹਨੂੰ ਦੁਰਕਾਰਿਆ ਜਾਂਦਾ, ਅੱਛੇ ਤਰੀਕੇ ਨਾਲ ਨਹੀਂ ਦੇਖਿਆ ਜਾਂਦਾ, ਤੋ ਇਹਦੇ ਕਾਰਨ ਮੇਰੀ ਆਪਣੀ ਜਿਹੜੀ ਦੁਰਦਸ਼ਾ ਹੋ ਰਹੀ ਹੈ ਜਾਂ ਮੇਰੀ ਆਪਣੀ ਛਵੀ ਖਰਾਬ ਹੋ ਰਹੀ ਹੈ, ਤਾਂ ਉਹ ਸੋਚ ਕੇ ਇਹ ਗੱਲਾਂ ਨੂੰ ਉਹ ਨਸ਼ਾ ਛੱਡ ਦੇਵੇ। ਪਰੰਤੂ ਨਹੀਂ, ਸੋਚਣ ਸ਼ਕਤੀ ਇਹਦੀ ਖਤਮ ਹੋ ਜਾਂਦੀ ਉਸ ਬੰਦੇ ਦੀ। ਆਪਣੇ ਹਿੱਤ ਦੇ ਵਿੱਚ ਕੋਈ ਫੈਸਲੇ ਨਹੀਂ ਲੈ ਪਾਉਂਦਾ ਔਰ ਕੋਈ ਆਪਣੀ ਸਮੱਸਿਆ ਨੂੰ ਉਹ ਉਸਦਾ ਹੱਲ ਨਹੀਂ ਕਰ ਪਾਉਂਦਾ। ਸੋ ਇਹਨਾਂ ਸਾਰੀਆਂ ਚੀਜ਼ਾਂ ਤੇ ਜਦੋਂ ਨਸ਼ਾ ਹਾਵੀ ਹੋ ਕੇ ਬ੍ਰੇਨ ਨੂੰ, ਉਹਦੇ ਸਿਸਟਮ ਨੂੰ ਸਾਰੇ ਨੂੰ ਡਿਸਟਰਬ ਕਰ ਦਿੰਦਾ ਹੈ, ਭਾਵ ਉਹਦੇ ਸਿਸਟਮ ਦੇ ਵਿੱਚ ਗੜਬੜ ਹੋ ਜਾਂਦੀ ਹੈ, ਉਹਦਾ ਕੰਟਰੋਲ ਜਿਹੜਾ ਹੈ ਉਹ ਬਾਧਿਤ ਹੋ ਜਾਂਦਾ ਹੈ ਦਿਮਾਗ ਦਾ। ਤੇ ਦੋਸਤੋ, ਇਸ ਤੋਂ ਇਲਾਵਾ ਹੋਰ ਵੀ ਇਫੈਕਟ ਉਸਦੇ ਪੈਂਦੇ ਨੇ। ਉਹ ਕੀ ਕੀ ਪੈਂਦੇ ਨੇ, ਉਹਦੇ ਬਾਰੇ ਵੀ ਅਸੀਂ ਦੇਖਦੇ ਹਾਂ। ਹੋਰ ਇਫੈਕਟ ਹੁੰਦਾ ਮਿਮਿਕਿੰਗ ਨੈਚੁਰਲ ਬ੍ਰੇਨ ਕੈਮੀਕਲਸ, ਯਾਨੀ ਕਿ ਕੁਦਰਤੀ ਦਿਮਾਗੀ ਕੈਮੀਕਲਾਂ ਦੀ ਨਕਲ ਕਰਨਾ। ਇਹਦਾ ਮਤਲਬ ਇਹ ਹੋਇਆ ਕਿ ਕੁਝ ਐਸੇ ਨਸ਼ੇ ਹੁੰਦੇ ਨੇ, ਜਿਵੇਂ ਕਿ ਹੈਰੋਇਨ ਤੇ ਮੈਰੀਜੁਆਨਾ। ਹੈਰੋਇਨ ਹੈਰੋਇਨ ਹੁੰਦੀ ਹੈ, ਮੈਰੀਜੁਆਨਾ ਭੰਗ ਨੂੰ ਕਹਿੰਦੇ ਆ। ਇਹ ਇੱਦਾਂ ਦੇ ਦੋ ਨਸ਼ੇ ਹੁੰਦੇ ਨੇ ਜਿਨ੍ਹਾਂ ਵਿੱਚ ਕੁਦਰਤੀ ਕੈਮੀਕਲ ਕਰਨ ਤਿਆਰ ਕਰਨ ਦੀ ਸਮਰੱਥਾ ਹੁੰਦੀ ਹੈ। ਜਿਵੇਂ ਦਿਮਾਗ ਹੈ ਨਾ, ਦਿਮਾਗ ਕੁਦਰਤੀ ਕੈਮੀਕਲ ਤਿਆਰ ਕਰਦਾ ਹੈ ਔਰ ਕੈਮੀਕਲ ਤਿਆਰ ਕਰਕੇ ਉਹਨੂੰ ਅੱਗੇ ਕੈਮੀਕਲ ਮੈਸ ਹੁੰਦੇ ਨੇ, ਅੱਗੇ ਮੈਸੇਜ ਜਾਂਦੇ ਨੇ ਤੋ ਉਸ ਤੋਂ ਇਸ ਤਰੀਕੇ ਦੇ ਨਾਲ ਉਹ ਬਾਡੀ ਨੂੰ ਕੰਟਰੋਲ ਕਰਦਾ, ਸੰਦੇਸ਼ ਲੈ ਕੇ ਆਉਂਦਾ, ਉਹ ਉਹ ਅੱਗੇ ਜਾ ਕੇ ਰਿਸੈਪਟਰਸ ਨੂੰ ਭੇਜਦੇ ਨੇ, ਰਿਸੈਪਟਰ ਉਹਨਾਂ ਨੂੰ ਪ੍ਰਾਪਤ ਕਰਦਾ, ਫਿਰ ਉਹ ਦਿਮਾਗ ਤੱਕ ਪਹੁੰਚਦੇ ਆ। ਇਹ ਸਾਰਾ ਜਿਹੜਾ ਹੈ ਇਹ ਸਿਲਸਿਲਾ ਦਿਮਾਗ ਕਰਦਾ ਚਲਾਉਂਦਾ ਹੈ। ਪਰੰਤੂ ਇਹ ਜਿਹੜੇ ਨਸ਼ੇ ਨੇ, ਨਸ਼ਿਆਂ ਦੇ ਵਿੱਚ ਵੀ ਕੁਦਰਤੀ ਕੈਮੀਕਲ ਤਿਆਰ ਕਰਨ ਦਾ ਸਮਰੱਥਾ ਹੁੰਦੀ ਹੈ ਔਰ ਜਦੋਂ ਬੰਦਾ ਉਹ ਨਸ਼ੇ ਸ਼ੁਰੂ ਕਰਦਾ ਹੈ ਤਾਂ ਉਹ ਆਪਣੇ ਕੈਮੀਕਲ ਤਿਆਰ ਕਰਨੇ ਸ਼ੁਰੂ ਕਰ ਦਿੰਦੇ ਨੇ। ਜਦੋਂ ਉਹ ਆਪਣੇ ਕੈਮੀਕਲ ਤਿਆਰ ਸ਼ੁਰੂ ਕਰ ਦਿੰਦੇ ਨੇ ਤੇ ਇਹਨਾਂ ਦੇ ਨਾਲ ਵੀ ਜਿਹੜਾ ਦਿਮਾਗ ਹੈ ਉਹਦਾ ਸਿਸਟਮ ਅਨਕੰਟਰੋਲਡ ਹੋ ਜਾਂਦਾ ਹੈ ਔਰ ਕਿਉਂਕਿ ਨਕਲੀ ਨਾਲ ਇਹ ਕੈਮੀਕਲ ਬਣਾ ਦਿੰਦੇ ਨੇ, ਤਿਆਰ ਕਰ ਦਿੰਦੇ ਨੇ ਔਰ ਉਹਦੇ ਜਿਹੜੇ ਦਿਮਾਗ ਦੇ ਰਿਸੈਪਟਰਸ ਨੇ ਉਹਨਾਂ ਨੂੰ ਵੀ ਬਲੌਕ ਕਰਦੇ ਨੇ ਜਾਂ ਉਹਨਾਂ ਨੂੰ ਗਲਤ ਮੈਸੇਜ ਭੇਜਦੇ ਨੇ। ਸੋ ਇਸ ਇਸ ਕਾਰਨ ਦਿਮਾਗ ਦਾ ਜਿਹੜਾ ਸਾਰਾ ਸਿਸਟਮ ਉਹ ਗੜਬੜ ਹੋ ਜਾਂਦਾ ਹੈ ਔਰ ਇਸ ਤਰੀਕੇ ਦੇ ਨਾਲ ਜਿਹੜੇ ਇਹ ਨਕਲੀ ਕੈਮੀਕਲ ਤਿਆਰ ਕਰਕੇ ਸਾਰਾ ਦਿਮਾਗ ਦਾ ਜਿਹੜਾ ਕੰਟਰੋਲ ਹੈ ਉਹ ਡਿਸਰਪਟ ਕਰ ਦਿੰਦੇ ਨੇ। ਇਹ ਇਸੇ ਤਰੀਕੇ ਨਾਲ ਹੀ ਜਿਵੇਂ ਮੰਨ ਲਓ ਕੋਈ ਬੰਦਾ ਤਾਲੇ ਦੀ ਨਕਲੀ ਚਾਬੀ ਕੋਈ ਤਿਆਰ ਕਰ ਲਵੇ ਔਰ ਕਿਸੇ ਬਾਰ ਨੂੰ ਲਗਾਵੇ, ਗੇਟ ਨੂੰ ਉਹ ਚਾਬੀ ਲਗਾਵੇ ਔਰ ਜਦੋਂ ਉਹ ਗੇਟ ਨੂੰ ਚਾਬੀ ਲਗਾਵੇਗਾ ਤਾਂ ਉਹ ਚਾਬੀ ਤਾਂ ਉਹਦੇ ਵਿੱਚ ਲੱਗ ਜਾਵੇਗੀ, ਫਿੱਟ ਆ ਜਾਏਗੀ, ਬਟ ਉਹ ਉਹਦੇ ਨਾਲ ਉਹ ਖੁੱਲ੍ਹੇਗਾ ਨਹੀਂ, ਉਹ ਗੇਟ ਖੁੱਲ੍ਹੇਗਾ ਨਹੀਂ। ਸੋ ਵਾਰ-ਵਾਰ ਉਹ ਚਾਬੀ ਨੂੰ ਲਗਾਏਗਾ, ਘੁਮਾਏਗਾ, ਉਹ ਖੁੱਲ੍ਹੇਗਾ ਨਹੀਂ, ਪਰ ਗੇਟ ਤਾਂ ਨਹੀਂ ਖੁੱਲ੍ਹੇਗਾ, ਪਰ ਉਹਦੇ ਵਿੱਚ ਉਲਝਣ ਜ਼ਰੂਰ ਪੈਦਾ ਹੋ ਜਾਏਗੀ। ਸੋ ਇਸੇ ਤਰੀਕੇ ਦੇ ਨਾਲ ਇਹ ਕੰਮ ਹੁੰਦਾ ਹੈ ਕਿ ਜਦੋਂ ਨਸ਼ ਜਦੋਂ ਨਸ਼ੇ ਨਕਲੀ ਨਾਲ ਕੈਮੀਕਲ ਤਿਆਰ ਕਰਕੇ ਇੱਕ ਉਹਨਾਂ ਨੂੰ ਐਜ਼ it is parallel ਚਲਾਉਂਦੇ ਨੇ ਦਿਮਾਗ ਦੇ, ਉਸੇ ਤਰ੍ਹਾਂ ਹੀ ਦੂਜੇ ਕੈਮੀਕਲਾਂ ਦੀ ਤਰ੍ਹਾਂ ਚਲਾਉਂਦੇ ਨੇ। ਉਹ ਵਰਕ ਤਾਂ ਨਹੀਂ ਪ੍ਰੋਪਰ ਕਰ ਪਾਉਂਦੇ, ਬਟ ਉਹਦਾ ਜਿਹੜਾ ਦਿਮਾਗ ਦਾ ਕੰਮ ਜ਼ਰੂਰ ਸਾਰਾ ਗੜਬੜ ਕਰ ਦਿੰਦੇ ਨੇ। ਸੋ ਇਸ ਤਰੀਕੇ ਨਾਲ ਇਹ ਨਸ਼ੇ ਇਸ ਤਰੀਕੇ ਨਾਲ ਕਰਦੇ ਨੇ। ਸੈਕੰਡ ਹੁੰਦਾ ਹੈ over dopamine production, over production of dopamine, ਯਾਨੀ ਕਿ ਡੋਪਾਮਾਈਨ ਇੱਕ ਹਾਰਮੋਨ ਹੁੰਦਾ, ਉਹਨੂੰ ਹੈਪੀ ਹਾਰਮੋਨ ਵੀ ਅਸੀਂ ਕਹਿੰਦੇ ਹਾਂ, ਜਿਸ ਦੇ ਨਾਲ ਵਿਅਕਤੀ ਨੂੰ ਖੁਸ਼ੀ ਮਿਲਦੀ ਹੈ, ਇਨਸਾਨ ਨੂੰ ਖੁਸ਼ੀ ਮਿਲਦੀ ਹੈ। ਜਦੋਂ ਇਹ ਰਿਲੀਜ਼ ਹੁੰਦਾ ਉਦੋਂ ਖੁਸ਼ੀ ਮਿਲਦੀ ਹੈ ਔਰ ਖੁਸ਼ੀ ਵਾਲੇ ਮੌਕਿਆਂ 'ਤੇ ਹੀ ਰਿਲੀਜ਼ ਹੁੰਦਾ ਹੈ। ਜਦੋਂ ਲੋਕ ਖੁਸ਼ ਹੁੰਦੇ ਨੇ, ਕਿਤੇ ਮਨੋਰੰਜਨ ਦਾ ਪ੍ਰੋਗਰਾਮ ਹੈ, ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈ, ਕੋਈ ਹੋਰ ਬਰਥਡੇ ਹੈ, ਪਾਰਟੀ ਹੈ, ਕੋਈ ਹੋਰ ਮਨੋਰੰਜਕ ਪਾਰਟੀ ਹੈ, ਕੋਈ ਪਾਸ ਹੋ ਗਿਆ ਕਿਸੇ ਕਲਾਸ ਦੇ ਵਿੱਚੋਂ, ਕਿਸੇ ਨੇ ਹਾਇਰ ਰੈਂਕ ਪ੍ਰਾਪਤ ਕਰ ਲਿਆ, ਕਿਸੇ ਨੂੰ ਵਧੀਆ ਜੋਬ ਮਿਲ ਗਈ, ਕੋਈ ਹੋਰ ਕਿਸੇ ਨੇ ਉਪਲਬਧੀ ਹਾਸਲ ਕਰ ਲਈ। ਸੋ ਇਹ ਸਾਰੀਆਂ ਜਦੋਂ ਖੁਸ਼ੀ ਮਿਲਦੀ ਹੈ ਤਾਂ ਕੀ ਹੁੰਦਾ ਕਿ ਉਦੋਂ ਦਿਮਾਗ ਜਿਹੜਾ ਹੈ ਉਹ ਡੋਪਾਮਾਈਨ ਰਿਲੀਜ਼ ਕਰਦਾ ਹੈ, ਉਹ ਇਸ ਹਾਰਮੋਨ ਨੂੰ ਰਿਲੀਜ਼ ਕਰਦਾ ਹੈ, ਤਾਂ ਉਦੋਂ ਬੰਦੇ ਨੂੰ ਖੁਸ਼ੀ ਮਿਲਦੀ ਹੈ।
ਸੋ ਇਹ ਪ੍ਰਕਿਰਿਆ ਜਿਹੜੀ ਹੁੰਦੀ ਹੈ, ਜਦੋਂ ਬੰਦਾ ਨਸ਼ਾ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਕੀ ਹੁੰਦੇ ਕਿ ਜਿਹੜੇ ਨਸ਼ੇ ਨੇ ਉਹ ਡੋਪਾਮਾਈਨ ਰਿਲੀਜ਼ ਕਰਦੇ ਨੇ ਨਾਲ ਨਕਲੀ। ਉਹ ਡੋਪਾਮਾਈਨ ਰਿਲੀਜ਼ ਕਰਦੇ ਨੇ, ਜ਼ਿਆਦਾ ਮਾਤਰਾ ਵਿੱਚ ਕਰਦੇ ਨੇ, ਬਹੁਤ ਜ਼ਿਆਦਾ ਮਾਤਰਾ ਵਿੱਚ ਕਰਦੇ ਨੇ। ਤਾਂ ਹੀ ਜਿਹੜੇ ਲੋਕ ਨਸ਼ੇ ਕਰਨੇ ਸ਼ੁਰੂ ਕਰ ਦਿੰਦੇ ਨੇ ਤਾਂ ਉਹ ਵਾਰ-ਵਾਰ ਨਸ਼ੇ ਇਸੇ ਕਰਕੇ ਕਰਦੇ ਨੇ ਕਿ ਉਹਨਾਂ ਨੂੰ ਖੁਸ਼ੀ ਮਿਲ ਰਹੀ ਹੁੰਦੀ ਹੈ, ਕਿਉਂਕਿ ਉਹਨਾਂ ਦਾ ਡੋਪਾਮਾਈਨ ਰਿਲੀਜ਼ ਹੋ ਰਿਹਾ ਹੈ ਔਰ ਪੈਦਾ ਹੋ ਰਿਹਾ ਔਰ ਉਹਨਾਂ ਨੂੰ ਖੁਸ਼ੀ ਮਿਲ ਰਹੀ ਹੈ। ਔਰ ਜਦੋਂ ਥੋੜ੍ਹਾ ਜਿਹਾ ਦੇਖਿਆ ਉਹਦੀ ਮਿਕਦਾਰ ਘਟਦੀ ਹੈ, ਘਟ ਰਹੀ ਹੈ, ਉਦੋਂ ਫਿਰ ਨਵਾਂ ਨਸ਼ਾ ਫਿਰ ਕਰ ਲਿਆ ਦੁਬਾਰਾ, ਉਹਨੂੰ ਫਿਰ ਵਧਾ ਕੇ ਰੱਖਣਾ ਹੈ। ਸੋ ਇਸ ਤਰੀਕੇ ਨਾਲ ਜਦੋਂ ਜ਼ਿਆਦਾ ਮਾਤਰਾ ਵਿੱਚ ਡੋਪਾਮਾਈਨ ਰਿਲੀਜ਼ ਹੁੰਦਾ ਹੈ, ਵਾਰ-ਵਾਰ ਹੁੰਦਾ ਹੈ, ਤਾਂ ਫਿਰ ਉਹ ਕੀ ਹੁੰਦਾ ਹੈ ਕਿ ਉੱਥੇ ਦਿਮਾਗ ਦਾ ਸਿਸਟਮ ਸਾਰਾ ਗੜਬੜ ਹੋ ਜਾਂਦਾ, ਅਪਸੈਟ ਹੋ ਜਾਂਦਾ ਹੈ। ਇਹ ਉਸੇ ਤਰ੍ਹਾਂ ਇੱਕ ਦਿਮਾਗ ਫਿਰ ਆਦੀ ਹੋ ਜਾਂਦਾ। ਜਿਵੇਂ ਮੰਨ ਲਓ ਅਸੀਂ ਕੋਈ ਮਠਿਆਈ ਖਾਈਏ, ਮਠਿਆਈ ਖਾਈਏ, ਮਠਿਆਈ ਬਹੁਤ ਵਧੀਆ ਲੱਗਦੀ ਸਾਰਿਆਂ ਨੂੰ। ਮਠਿਆਈ ਖਾਈਏ, ਹੁਣ ਖਾ ਲਈ, ਬਟ ਸਾਡਾ ਮਨ ਫਿਰ ਅਗਲੇ ਦਿਨ ਲਾਲਸਾ 'ਚ ਹੁੰਦਾ ਤੇ ਕੱਲ੍ਹ ਨੂੰ ਫਿਰ ਮਿਲੇ, ਫਿਰ ਖਾਈਏ, ਜਾਂ ਥੋੜ੍ਹੇ ਸਮੇਂ ਬਾਅਦ ਫਿਰ ਖਾਈਏ, ਜਾਂ ਨੈਕਸਟ ਡੇ ਅਗਲੇ ਦਿਨ ਫਿਰ ਖਾਈਏ। ਸੋ ਇਸ ਤਰੀਕੇ ਨਾਲ ਜਿਵੇਂ ਬੰਦੇ ਦਾ ਉਹ ਲਾਲਸਾ ਬਣੀ ਰਹਿੰਦੀ ਹੈ ਖਾਣ ਵਾਸਤੇ, ਇੱਦਾਂ ਹੀ ਦਿਮਾਗ ਦੀ ਲਾਲਸਾ ਵੀ ਬਣੀ ਰਹਿੰਦੀ ਹੈ, ਕਿਉਂਕਿ ਦਿਮਾਗ ਨੂੰ ਹਾਈ ਪਿਚ 'ਤੇ ਪਹੁੰਚਾ ਦਿੰਦਾ ਡੋਪਾਮਾਈਨ ਜਿਹੜਾ ਇਹ ਜਿਹੜਾ ਇਹ ਨਸ਼ਿਆਂ ਦੁਆਰਾ ਰਿਲੀਜ਼ ਹੋਇਆ ਹੁੰਦਾ ਹੈ। ਸੋ ਜਿਹੜਾ ਦਿਮਾਗ ਹੈ ਉਹ ਵਾਰ-ਵਾਰ ਉਹੀ ਪੋਜੀਸ਼ਨ ਵਿੱਚ ਰਹਿਣਾ ਚਾਹੁੰਦਾ ਹੈ ਕਿ ਜੋ ਮੈਨੂੰ ਪਹਿਲਾਂ ਪੋਜੀਸ਼ਨ ਪ੍ਰਾਪਤ ਹੋਈ ਸੀ ਹਾਈ ਲੈਵਲ ਦੀ, ਉਹੀ ਬਣੀ ਰਹੇ ਮੇਰੀ। ਸੋ ਉਸ ਵਾਸਤੇ ਉਹ ਫਿਰ ਦਿਮਾਗ ਜਦੋਂ ਫਿਰ ਦੁਬਾਰਾ ਉਸੇ ਪੋਜੀਸ਼ਨ ਵਿੱਚ ਆਉਣਾ ਚਾਹੁੰਦਾ ਤਾਂ ਫਿਰ ਜਦੋਂ ਵਿਅਕਤੀ ਦਾ ਨਸ਼ਾ ਘਟਣ ਲੱਗਦਾ, ਉਹ ਦੁਬਾਰਾ ਵਿਅਕਤੀ ਫਿਰ ਨਸ਼ਾ ਲੈਂਦਾ, ਫਿਰ ਘਟਣ ਲੱਗਦਾ, ਫਿਰ ਲੈਂਦਾ। ਉਹ ਵਾਰ-ਵਾਰ ਉਹ ਨਸ਼ੇ 'ਚੋਂ ਬਾਹਰ ਨਿਕਲ ਨਹੀਂ ਪਾਉਂਦਾ। ਸੋ ਇਹ ਚੀਜ਼ ਜਿਹੜੀ ਹੈ ਇਹ ਵੀ ਬਹੁਤ ਇਫੈਕਟ ਕਰਦੀ ਹੈ ਦਿਮਾਗ ਨੂੰ। ਤੋ ਤੀਸਰੀ ਹੁੰਦੀ ਹੈ ਨਿਰਭਰਤਾ ਅਤੇ ਵਾਪਸੀ। ਨਿਰਭਰ ਰਹਿਣਾ, ਭਾਵ ਕਿ ਜਦੋਂ ਵਿਅਕਤੀ ਨਸ਼ੇ ਕਰਦਾ ਹੈ ਤਾਂ ਦਿਮਾਗ ਉਸਦਾ ਨਿਰਭਰ ਬਣ ਜਾਂਦਾ, ਡਿਪੈਂਡੈਂਟ ਬਣ ਜਾਂਦਾ। ਭਾਵ ਕਿ ਉਹ ਵਾਰ-ਵਾਰ ਨਸ਼ਾ ਕਰਦਾ ਹੈ, ਵਾਰ-ਵਾਰ ਡੋਪਾਮਾਈਨ ਰਿਲੀਜ਼ ਹੁੰਦਾ ਹੈ, ਤਾਂ ਉਹ ਕੀ ਹੁੰਦਾ ਹੈ, ਜਾਂ ਨਕਲੀ ਹਾਰਮੋਨਸ ਹੁੰਦੇ ਨੇ, ਨਕਲੀ ਕੈਮੀਕਲਸ ਉਸਦੇ ਰਿਲੀਜ਼ ਹੁੰਦੇ ਨੇ, ਤਾਂ ਦਿਮਾਗ ਵੀ ਉਹਨਾਂ ਦਾ ਆਦੀ ਬਣ ਜਾਂਦਾ, ਉਹਨਾਂ 'ਤੇ ਨਿਰਭਰ ਹੋ ਜਾਂਦਾ ਹੈ। ਤਾਂ ਜਦੋਂ ਤੱਕ ਤਾਂ ਉਹਦੇ ਵਿੱਚ ਰਹਿੰਦਾ ਠੀਕ ਹੈ, ਜਦੋਂ ਨਸ਼ਾ ਘਟਣ ਲੱਗਦਾ ਤਾਂ ਫਿਰ ਉਹਦੀ ਉਹਨੂੰ ਦੁਬਾਰਾ ਲੋੜ ਮਹਿਸੂਸ ਹੁੰਦੀ ਹੈ। ਇਸ ਕਰਕੇ ਜਦੋਂ ਕੋਈ ਨਸ਼ਾ ਛੱਡਣ ਦੀ ਕੋਸ਼ਿਸ਼ ਕਰਦਾ ਜਾਂ ਨਸ਼ਾ ਨਹੀਂ ਮਿਲਦਾ ਤਾਂ ਫਿਰ ਉਹਨਾਂ ਨੂੰ ਕੀ ਹੁੰਦਾ, ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ, ਚਿੰਤਾ ਹੋ ਜਾਂਦੀ ਹੈ, ਡਿਪਰੈਸ਼ਨ ਹੋ ਜਾਂਦੀ ਹੈ, ਜਾਂ ਤੋੜ ਵਿੱਚ ਆ ਜਾਂਦੇ ਨੇ, ਜਾਂ ਕੋਈ ਟੈਨਸ਼ਨ ਪੈਂਦੀ ਹੈ ਉਹਨਾਂ ਨੂੰ, ਜਾਂ ਉਹਨਾਂ ਦੇ ਡਿਪਰੈਸ਼ਨ ਹਾਵੀ ਹੋ ਜਾਂਦੀ ਹੈ, ਜਾਂ ਫਿਰ ਕ੍ਰੇਵਿੰਗਸ ਹੋ ਜਾਂਦੀਆਂ ਨੇ, ਜਾਂ ਫਿਰ ਤੋੜ ਲੱਗ ਜਾਂਦੀ ਹੈ ਸਰੀਰ ਨੂੰ। ਇਸ ਕਰਕੇ ਇਹ ਚੀਜ਼ਾਂ ਨਾ ਸਹਾਰਦਾ ਹੋਇਆ ਬੰਦਾ ਦੁਬਾਰਾ ਫਿਰ ਨਸ਼ਾ ਕਰਨ ਲੱਗ ਜਾਂਦਾ। ਸੋ ਇਸ ਚੀਜ਼ 'ਚੋਂ ਉਹ ਬਾਹਰ ਨਹੀਂ ਨਿਕਲ ਪਾਉਂਦਾ।
ਤਾਂ ਦੋਸਤੋ, ਇਹ ਇਸ ਕਰਕੇ ਨਸ਼ਾ ਅਸੀਂ ਕਹਿੰਦੇ ਹਾਂ ਵੀ ਬਹੁਤ ਮਾੜਾ ਹੈ ਵੀ ਇੱਕ ਵਾਰ ਜਿਸ ਨੂੰ ਲੱਗ ਗਿਆ, ਦਿਮਾਗ ਤੇ ਇੰਨਾ ਕੁ ਆਪਣਾ ਪ੍ਰਭਾਵ ਪਾਉਂਦਾ ਹੈ, ਇੱਦਾਂ ਦਾ ਪ੍ਰਭਾਵ ਪਾਉਂਦਾ ਹੈ ਕਿ ਉਹ ਨਸ਼ੇ ਤੋਂ ਬੰਦਾ ਬਾਹਰ ਨਿਕਲ ਹੀ ਨਹੀਂ ਪਾਉਂਦਾ, ਕਿਉਂਕਿ ਦਿਮਾਗ ਉਹਦਾ ਆਦੀ ਹੋ ਜਾਂਦਾ ਹੈ ਔਰ ਇਨਸਾਨ ਵਾਰ-ਵਾਰ, ਦਿਮਾਗ ਵੀ ਫੋਰਸ ਕਰਦਾ ਵਾਰ-ਵਾਰ ਉਹਨੂੰ ਨਸ਼ਾ ਕਰਨ ਵਾਸਤੇ, ਔਰ ਇਸ ਚੀਜ਼ ਦੇ ਵਿੱਚੋਂ ਉਹ ਦਲਦਲ ਦੇ ਵਿੱਚੋਂ ਬਾਹਰ ਨਿਕਲ ਹੀ ਨਹੀਂ ਪਾਉਂਦਾ। ਜਿਵੇਂ ਦਲਦਲ ਹੁੰਦੀ ਹੈ ਨਾ, ਦਰਿਆਵਾਂ ਦੇ ਵਿੱਚ ਹੁੰਦੀ ਹੈ, ਇਸ ਦੇ ਵਿੱਚ ਇਹਦਾ ਇਹ ਹੁੰਦਾ ਕਿ ਜਿਹੜਾ ਬੰਦਾ ਇਸ ਵਿੱਚ ਇੱਕ ਵਾਰ ਵੜ ਜਾਵੇ, ਉਹ ਦੁਬਾਰਾ ਬਾਹਰ ਨਹੀਂ ਨਿਕਲ ਸਕਦਾ। ਭਾਵ ਇੱਕ ਲੱਤ ਤੁਸੀਂ ਕੱਢੋਗੇ ਤੇ ਦੂਜੀ ਲੱਤ ਉਸ ਤੋਂ ਜ਼ਿਆਦਾ ਥੱਲੇ ਖੁੱਭ ਜਾਏਗੀ। ਸੋ ਇਸੇ ਕਰਕੇ ਨਸ਼ੇ ਨੂੰ ਤਾਂ ਹੀ ਦਲਦਲ ਕਿਹਾ ਜਾਂਦਾ ਹੈ ਕਿ ਇਸ ਵਿੱਚ ਜਿਹੜਾ ਵੜ ਜਾਵੇ ਔਰ ਉਹ ਦੁਬਾਰਾ ਬਾਹਰ ਨਹੀਂ ਨਿਕਲ ਸਕਦਾ। ਦਲਦਲ ਵਿੱਚੋਂ ਨਿਕਲਣ ਦਾ ਇੱਕ ਤਰੀਕਾ ਹੁੰਦਾ ਹੈ, ਨਿਕਲ ਵੀ ਆਉਂਦਾ ਬੰਦਾ, ਪਰ ਉਹ ਇੱਕ ਤਰੀਕਾ ਹੁੰਦਾ ਨਿਕਲਣ ਦਾ ਉਹਦੇ ਵਿੱਚੋਂ। ਇਸੇ ਤਰ੍ਹਾਂ ਨਸ਼ੇ ਵਿੱਚੋਂ ਨਿਕਲਣ ਦਾ ਵੀ ਤਰੀਕਾ ਹੈ। ਨਸ਼ੇ ਦੇ ਵਿੱਚੋਂ ਨਿਕਲਦਾ ਉਹੀ ਲੋਕ ਨਿਕਲਦੇ ਆ ਜਿਹੜੇ ਕਿਸੇ ਅੱਛੇ ਕਾਉਂਸਲਰ ਦੇ ਸੰਬੰਧ ਵਿੱਚ ਚਲੇ ਜਾਂਦੇ ਨੇ ਜਾਂ ਉਹਦੇ ਵਿੱਚ ਸੰਪਰਕ ਦੇ ਵਿੱਚ ਚਲੇ ਜਾਂਦੇ ਨੇ, ਉਹ ਲੋਕ ਇਸ ਤੋਂ ਬਾਹਰ ਨਿਕਲ ਵੀ ਆਉਂਦੇ ਨੇ। ਤਾਂ ਦੋਸਤੋ, ਨਸ਼ਿਆਂ ਦਾ ਜਿਹੜਾ ਪ੍ਰਭਾਵ ਹੈ, ਆਫਟਰ ਆਲ ਬਾਡੀ 'ਤੇ ਮਾੜਾ ਪ੍ਰਭਾਵ ਹੀ ਪੈਂਦਾ ਹੈ। ਤਾਂ ਜਦੋਂ ਨਸ਼ੇ ਕੋਈ ਲੌਂਗ ਟਾਈਮ ਕਰਦਾ ਰਹਿੰਦਾ ਤਾਂ ਇਸ ਦੇ ਮਾੜੇ ਪ੍ਰਭਾਵ ਬਹੁਤ ਸਰੀਰ 'ਤੇ ਦੇਖਣ ਨੂੰ ਮਿਲਦੇ ਨੇ। ਔਰ ਇਹਦੇ ਇਹ ਪ੍ਰਭਾਵ ਕੀ ਹੁੰਦੇ ਨੇ, ਜਿਹਨੂੰ ਅਸੀਂ ਸਾਈਡ ਇਫੈਕਟ ਵੀ ਕਹਿ ਸਕਦੇ ਹਾਂ, ਇਸ ਦੇ ਆਉਂਦੇ ਨੇ ਸਮੇਂ-ਸਮੇਂ 'ਤੇ। ਇਲੈਕਟ੍ਰੋਲਾਈਟ ਯਾਨੀ ਇੰਬੈਲੈਂਸ ਹੋ ਜਾਂਦੇ ਨੇ, ਭਾਵ ਕਿ ਲੰਬਾ ਟਾਈਮ ਨਸ਼ਾ ਕਰਨ ਦੇ ਨਾਲ ਜਿਹੜੇ ਬਲੱਡ ਦੇ ਸੈਲਜ਼ ਨੇ, ਇਹਦੇ ਵਿੱਚ ਮਿਨਰਲਸ ਨੇ, ਉਹ ਇੰਬੈਲੈਂਸ ਹੋ ਜਾਂਦੇ ਨੇ। ਉਹਦੇ ਵਿੱਚ ਕੈਲਸ਼ੀਅਮ, ਮੈਗਨੀਸ਼ੀਅਮ, ਫਾਸਫੋਰਸ ਤਾਂ ਹੋਰ ਅਨੇਕਾਂ ਪ੍ਰਕਾਰ ਦੇ ਮਿਨਰਲਸ ਹੁੰਦੇ ਨੇ, ਉਹ ਸਾਰੇ ਇੰਬੈਲੈਂਸ ਹੋ ਜਾਂਦੇ ਨੇ। ਉਹ ਕੋਈ ਵੱਧ ਚੀਜ਼ ਵੱਧ ਜਾਂਦੀ ਹੈ, ਕੋਈ ਘੱਟ ਜਾਂਦੀ ਹੈ। ਇਹਨਾਂ ਦੇ ਇੰਬੈਲੈਂਸ ਹੋਣ ਦੇ ਨਾਲ ਇਨਸਾਨ ਨੂੰ ਬਹੁਤ ਘਾਤਕ ਸਿੱਧ ਹੁੰਦੇ ਨੇ, ਜਾਂ ਫਿਰ ਉਹ ਡਿਪਰੈਸ਼ਨ ਵਿੱਚ ਚਲਾ ਜਾਂਦਾ, ਜਾਂ ਫਿਰ ਉਹਦੇ 'ਤੇ ਚਿੰਤਾ, ਟੈਨਸ਼ਨ, ਇਹ ਚੀਜ਼ਾਂ ਹਾਵੀ ਹੋ ਜਾਂਦੀਆਂ ਨੇ। ਸੋ ਇਸ ਕਰਕੇ ਉਹ ਇਹਨਾਂ ਚੀਜ਼ਾਂ 'ਚੋਂ ਬਾਹਰ ਨਹੀਂ ਨਿਕਲ ਸਕਦਾ। ਜਾਂ ਫਿਰ ਕਈ ਵਾਰ ਇੱਦਾਂ ਵੀ ਹੁੰਦਾ ਹੈ ਕਿ ਇੱਕ ਤਰ੍ਹਾਂ ਇਲੈਕਟ੍ਰਿਕ ਸ਼ੌਕ ਜਿਹਾ ਉਹਦੇ ਦਿਮਾਗ ਨੂੰ ਲੱਗਦਾ ਔਰ ਉਸ ਦਾ ਮੂਡ ਚੇਂਜ ਹੋ ਜਾਂਦਾ। ਅਸੀਂ ਕਈ ਵਾਰ ਕਹਿੰਦੇ ਹਾਂ ਕਿ ਹੁਣੇ ਬੰਦਾ ਠੀਕ ਸੀ, ਘਰੋਂ ਹੁਣੇ ਚੰਗਾ ਭਲਾ ਗਿਆ, ਬਾਹਰ ਜਾ ਕੇ ਇੱਕਦਮ ਹੀ ਗਲੀ ਦੇ ਵਿੱਚ ਕਿਸੇ ਨਾਲ ਲੜ ਪਿਆ। ਤਾਂ ਉਸ ਦਾ ਮਤਲਬ ਇਹ ਵੀ ਹੈ ਕਿ ਉਹ ਪਹਿਲਾਂ ਠੀਕ ਸੀਗਾ, ਪਰ ਇੱਕਦਮ ਜਦੋਂ ਉਹ ਕਿਸੇ ਦੇ ਨਾਲ ਸੰਪਰਕ ਵਿੱਚ ਆਇਆ, ਕੋਈ ਇੱਦਾਂ ਦੀ ਗੱਲ ਹੋਈ, ਤਾਂ ਉਹਨੂੰ ਇੱਕ ਇਲੈਕਟ੍ਰਿਕ ਸ਼ੌਕ ਤਰ੍ਹਾਂ ਦਿਮਾਗ ਨੂੰ ਲੱਗਿਆ, ਉਹਦਾ ਉਸ 'ਤੇ ਉਹਦਾ ਡਿਸੀਜਨ ਬਦਲ ਗਿਆ, ਉਹਦਾ ਮੂਡ ਬਦਲ ਗਿਆ। ਸੋ ਇਹ ਚੀਜ਼ਾਂ ਉਹਦੇ ਨਾਲ ਹੁੰਦੀਆਂ ਰਹਿੰਦੀਆਂ ਨੇ, ਇਹ ਮਾੜੇ ਪ੍ਰਭਾਵ ਨੇ, ਸਮੇਂ-ਸਮੇਂ 'ਤੇ ਉਸਨੂੰ ਇਹ ਦਿਖਣ ਲੱਗ ਪੈਂਦੇ ਨੇ। ਕਈ ਲੋਕ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਨੇ, ਇੰਨੇ ਡਿਪਰੈਸ਼ਨ ਵਿੱਚ ਚਲੇ ਜਾਂਦੇ ਨੇ ਲੋਕ, ਸੁਸਾਈਡ ਕਰ ਲੈਂਦੇ ਨੇ, ਜਾਂ ਫਿਰ ਸੁਸਾਈਡ ਨਾ ਵੀ ਕਰਨ, ਉਹਨਾਂ ਦੇ ਬਾਡੀ ਦੇ ਜਿਹੜਾ ਮਿਨਰਲਸ ਨੇ ਜਾਂ ਹੋਰ ਚੀਜ਼ਾਂ ਨੇ, ਉਹ ਇੰਨੀਆਂ ਅਪਸੈਟ ਹੋ ਜਾਂਦੀਆਂ ਨੇ ਕਿ ਉਹਨਾਂ ਦੀ ਤਾਂ ਵੀ ਡੈਥ ਹੋ ਜਾਂਦੀ ਹੈ।
ਕਈ ਲੋਕਾਂ ਦੀ ਓਵਰਡੋਜ਼ ਲੈਣ ਦੇ ਨਾਲ ਡੈਥ ਹੋ ਜਾਂਦੀ ਹੈ। ਤਾਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਸਾਈਡ ਇਫੈਕਟਸ ਨੇ ਨਸ਼ੇ ਦੇ, ਇਹ ਜਿਵੇਂ ਜਿਵੇਂ ਲੰਬਾ ਟਾਈਮ ਚੱਲਦਾ, ਕੋਈ ਇਨਸਾਨ ਖਾਂਦਾ ਤਾਂ ਉਵੇਂ ਉਵੇਂ ਉਹਦੇ 'ਤੇ ਬੋਡੀ 'ਤੇ ਪੈਂਦੇ ਰਹਿੰਦੇ ਨੇ। ਉਹ ਸਰੀਰ ਨੂੰ ਅੰਦਰੋਂ ਅੰਦਰੀ ਖੋਖਲਾ ਕਰਦੇ ਰਹਿੰਦੇ ਨੇ, ਅੰਦਰੋਂ ਅੰਦਰੀ ਸਰੀਰ ਖੁਰਦਾ ਰਹਿੰਦਾ ਉਹਨਾਂ ਦਾ, ਕਮਜ਼ੋਰ ਹੁੰਦਾ ਰਹਿੰਦਾ ਔਰ ਉਹਨਾਂ ਨੂੰ ਅੱਛੀ ਤਰ੍ਹਾਂ ਭੁੱਖ ਨਹੀਂ ਲੱਗਦੀ। ਕਈ ਨਸ਼ੇ ਇੱਦਾਂ ਦੇ ਹੁੰਦੇ ਨੇ, ਜੇਕਰ ਤਾਂ ਨਸ਼ਾ ਖਾਧਾ ਹੈ, ਕੁਛ ਲਿਆ ਹੈ ਤਾਂ ਭੁੱਖ ਲੱਗਦੀ ਹੈ, ਨਹੀਂ ਤੇ ਦੋ ਦੋ ਦਿਨ ਲੋਕ ਰੋਟੀ ਨਹੀਂ ਖਾਂਦੇ ਨਸ਼ੇ ਵਾਲੇ, ਭੁੱਖ ਨਹੀਂ ਲੱਗਦੀ। ਹੁਣ ਕੁਛ ਖਾਊਗਾ ਨਹੀਂ, ਕੋਈ ਐਨਰਜੀ ਸਰੀਰ ਨੂੰ ਮਿਲੇਗੀ ਨਹੀਂ, ਤਾਂ ਉਹ ਕਮਜ਼ੋਰ ਹੋਏਗਾ। ਤੋ ਇਸ ਤਰੀਕੇ ਨਾਲ ਇਹ ਸਰੀਰ ਕਮਜ਼ੋਰ ਹੁੰਦਾ ਰਹਿੰਦਾ ਦਿਨੋਂ ਦਿਨ। ਸੋ ਨਸ਼ੇ ਵਾਲੇ ਲੋਕਾਂ ਦਾ ਸਰੀਰ ਖਰਾਬ ਹੋ ਜਾਂਦੇ ਨੇ, ਉਹਨਾਂ ਦੇ ਜਿਹੜੇ ਮਿਨਰਲਸ ਨੇ ਉਹ ਇੰਬੈਲੈਂਸ ਹੋ ਜਾਂਦੇ ਨੇ, ਉਹਨਾਂ ਦੀ ਆਪਣੀ ਸੋਚ ਸ਼ਕਤੀ ਨਹੀਂ ਰਹਿੰਦੀ, ਆਪਣਾ ਫੈਸਲਾ ਲੈਣ ਦਾ ਕੋਈ ਉਸ 'ਤੇ ਕੰਟਰੋਲ ਨਹੀਂ ਰਹਿੰਦਾ। ਉਹ ਪਤਾ ਨਹੀਂ ਇੱਕ ਮਿੰਟ ਦੇ ਵਿੱਚ ਚੰਗੇ ਭਲੇ, ਇੱਕ ਮਿੰਟ 'ਚ ਕਹਿੰਦੇ ਨੇ ਤੋਲਾ ਕਦੀ ਤੋਲਾ ਕਦੀ ਮਾਸਾ, ਤਾਂ ਉਹ ਕਦੋਂ ਕਿਸੇ ਨਾਲ ਲੜ ਪੈਣ, ਕਦੋਂ ਕੋਈ ਝਗੜਾ ਕਰ ਲੈਣ, ਕੋਈ ਪਤਾ ਨਹੀਂ, ਕਿਉਂਕਿ ਉਹਨਾਂ ਦਾ ਆਪਣੇ ਦਿਮਾਗ 'ਤੇ ਕੰਟਰੋਲ ਨਹੀਂ ਹੁੰਦਾ। ਇਹ ਚੀਜ਼ਾਂ ਦਾ ਸਾਰੀਆਂ ਦਾ ਅਤੇ ਦਿਮਾਗ ਕੰਟਰੋਲ ਰੱਖਦਾ ਹੈ, ਕਿਉਂਕਿ ਜਿਵੇਂ ਮੈਂ ਪਹਿਲਾਂ ਦੱਸਿਆ ਸੀ ਨਾ, ਤਿੰਨ ਹਿੱਸਿਆਂ 'ਤੇ ਇਫੈਕਟ ਕਰਦਾ ਮੇਨ। ਉਹਨਾਂ ਦੇ ਵਿੱਚ ਇਹ ਆ ਕਿ ਫੈਸਲੇ ਲੈਣੇ, ਸੋਚਣਾ ਆਪਦੇ ਭਲੇ ਬਾਰੇ, ਆਪਦੇ ਬੁਰੇ ਬਾਰੇ, ਇਹ ਦਿਮਾਗ ਸੋਚਦਾ ਹੈ, ਇਨਸਾਨ ਨੂੰ ਅਵ ਅਵਗਤ ਕਰਾਉਂਦਾ ਹੈ ਕਿ ਇਹ ਤੇਰੇ ਵਾਸਤੇ ਗਲਤ ਕੰਮ ਹੈ, ਇਹ ਕੰਮ ਨਾ ਕਰ। ਜੇ ਲੋਕ ਲੜਾਈ ਲੈਣ ਚਲੇ ਗਏ ਜਾਂ ਕਿਸੇ ਵਾਸਤੇ, ਤਾਂ ਉਹ ਰੋਕ ਰੋਕਣ ਦੀ ਕੋਸ਼ਿਸ਼ ਕਰਦਾ, ਉਹਨੂੰ ਨਾਲ ਦੀ ਨਾਲ ਆਉਣ ਵਾਲੇ ਖਤਰੇ ਦਾ ਵੀ ਦੱਸ ਦਿੰਦਾ ਹੈ ਕਿ ਆਹ ਤੇਰੇ ਨਾਲ ਅੱਗੇ ਹੋਏਗਾ, ਤਾਂ ਉਹ ਲੋਕ ਰੁਕ ਜਾਂਦੇ ਨੇ। ਔਰ ਜੇਕਰ ਕੰਟਰੋਲ ਹੀ ਨਾ ਰਿਹਾ ਤਾਂ ਫਿਰ ਤਾਂ ਇਸਨੇ ਕੁਛ ਦੱਸਣਾ ਨਹੀਂ ਹੈ, ਤਾਂ ਫਿਰ ਤਾਂ ਬੰਦੇ ਨੂੰ ਜੋ ਚਾਹੁੰਦਾ ਮਨ ਦੇ ਵਿੱਚ ਉਹ ਕਰ ਲਵੇਗਾ। ਇਸ ਕਰਕੇ ਉਹ ਫਿਰ ਇਸ ਲਾਈਨ ਦੇ ਵਿੱਚ ਆ ਹੀ ਨਹੀਂ ਪਾਉਂਦਾ, ਇਸ ਪਾਸੇ ਆ ਹੀ ਨਹੀਂ ਪਾਉਂਦਾ, ਆਪਣੀ ਸੋਚ ਨੂੰ ਵਰਤ ਹੀ ਨਹੀਂ ਪਾਉਂਦਾ, ਕਿਉਂਕਿ ਦਿਮਾਗ ਦਾ ਉਸ 'ਤੇ ਕੋਈ ਕੰਟਰੋਲ ਨਹੀਂ ਰਹਿੰਦਾ। ਦਿਮਾਗ ਦੇ ਕੰਟਰੋਲ ਨੂੰ ਉਹ ਅਪਸੈਟ ਕਰ ਚੁੱਕਾ ਹੁੰਦਾ। ਤਾਂ ਦੋਸਤੋ, ਸੋ ਨਸ਼ਿਆਂ ਦੀ ਗੱਲ ਹੈ ਕਿ ਨਸ਼ੇ ਇਸ ਤਰੀਕੇ ਨਾਲ ਇਨਸਾਨ ਨੂੰ ਬਰਬਾਦ ਕਰ ਦਿੰਦੇ ਨੇ। ਜਿਹੜੇ ਲੋਕ ਇੱਕ ਵਾਰ ਨਸ਼ਿਆਂ ਦੇ ਵਿੱਚ ਲੱਗ ਜਾਂਦੇ ਨੇ, ਉਹ ਲੋਕ ਆਪਣਾ ਜੀਵਨ ਤਾਂ ਖਰਾਬ ਕਰਦੇ ਹੀ ਕਰਦੇ ਨੇ, ਨਾਲ ਆਪਣੇ ਘਰਦਿਆਂ ਦਾ ਕਰ ਦਿੰਦੇ ਨੇ, ਮਾਤਾ ਪਿਤਾ ਦਾ ਕਰ ਦਿੰਦੇ ਨੇ, ਭੈਣ ਭਰਾਵਾਂ ਦਾ ਕਰ ਦਿੰਦੇ ਨੇ, ਉਹਨਾਂ ਦਾ ਜੀਵਨ ਵੀ ਖਰਾਬ ਕਰਦੇ ਆ। ਸੋ ਨਸ਼ਾ ਕਰਨ ਵਾਲੇ ਦੀ ਸਮਾਜ ਦੇ ਵਿੱਚ ਕਦਰ ਘੱਟ ਜਾਂਦੀ ਹੈ। ਇਹ ਸਾਰਾ ਕੁਛ ਬਣਾਏ ਰੱਖਣ ਵਾਸਤੇ ਦੋਸਤੋ ਨਸ਼ਿਆਂ ਤੋਂ ਦੂਰ ਰਹਿਣਾ ਜ਼ਰੂਰੀ ਹੈ, ਕਿਉਂਕਿ ਜੇਕਰ ਕੋਈ ਨਸ਼ਿਆਂ ਤੋਂ ਬਚਿਆ ਰਹੇਗਾ ਤਾਂ ਚੰਗੀ ਗੱਲ ਹੈ, ਕਿਉਂਕਿ ਅਗਰ ਜੇ ਕੋਈ ਨਸ਼ੇ ਕਰ ਰਿਹਾ ਹੈ ਤਾਂ ਕਿਸੇ ਦੂਜੇ ਦੇ ਸੰਪਰਕ ਵਿੱਚ ਆਉਂਦਾ ਹੈ ਤਾਂ ਉਹਨੂੰ ਪਿਆਰ ਦੇਣ ਦੀ ਲੋੜ ਹੁੰਦੀ ਹੈ, ਉਹਨੂੰ ਸਮਝਾਉਣ ਦੀ ਲੋੜ ਹੁੰਦੀ ਹੈ, ਉਹਨੂੰ ਪਿਆਰ ਦੇ ਨਾਲ ਸਮਝਾ ਕੇ ਉਹਨੂੰ ਅੱਛੇ ਪਾਸੇ ਮੇਨ ਸਟਰੀਮ ਲਾਈਨ ਵਿੱਚ ਲੈ ਕੇ ਆਉਣ ਦੀ ਜ਼ਰੂਰਤ ਹੁੰਦੀ ਹੈ। ਤਾਂ ਦੋਸਤੋ, ਅਗਰ ਕੋਈ ਕਿਸੇ ਸੰਪਰਕ ਵਿੱਚ ਆਵੇ ਤਾਂ ਉਹਨੂੰ ਜ਼ਰੂਰ ਸਮਝਾਉਣ ਦੀ ਕੋਸ਼ਿਸ਼ ਕਰੋ ਕਿ ਉਹ ਨਸ਼ੇ ਛੱਡੇ, ਨਸ਼ੇ ਛੱਡ ਕੇ ਉਹ ਆਪਦੇ ਅੱਛੇ ਜੀਵਨ ਵਿੱਚ ਆਵੇ। ਮੇਰਾ ਤਾਂ ਇਹੀ ਕੰਮ ਹੈ, ਬਹੁਤ ਕਾਉਂਸਲਿੰਗ ਲੋਕਾਂ ਨਾਲ ਕੀਤੀ ਹੈ ਔਰ ਕਾਉਂਸਲਿੰਗ ਕਰਕੇ ਲੋਕਾਂ ਨੂੰ ਜਦੋਂ ਦੱਸੀਦਾ, ਅੱਛੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਪਿਆਰ ਨਾਲ ਕਰੀਦੀ ਹੈ, ਲੋਕ ਸਮਝਦੇ ਹੈ ਔਰ ਬਹੁਤ ਸਾਰੇ ਲੋਕਾਂ ਦੇ ਨਸ਼ੇ ਹੁਣ ਤੱਕ ਛਡਾ ਚੁੱਕੇ ਹੈ ਔਰ ਇਹ ਪ੍ਰਯਾਸ ਜਾਰੀ ਹੈ ਕਿਉਂਕਿ ਇਹ ਭਲੇ ਦਾ ਕੰਮ ਹੈ, ਬਹੁਤ ਵੱਡਾ ਭਲਾ। ਕਿਸੇ ਨੂੰ ਤੁਸੀਂ ਨਸ਼ੇ ਦੇ ਗ੍ਰਿਫਤ ਵਿੱਚੋਂ ਕੱਢ ਦਿੰਦੇ ਹੋ ਤਾਂ ਸਭ ਤੋਂ ਵੱਡਾ ਭਲੇ ਦਾ ਕੰਮ ਕਰਦੇ ਹੋ। ਤੇ ਦੋਸਤੋ, ਅਗਰ ਤੁਸੀਂ ਇਹ ਕੰਮ ਕਰ ਰਹੇ ਹੋ, ਇਹਦੇ ਵਿੱਚ ਕੁਝ ਵੀ ਯੋਗਦਾਨ ਆਪਣਾ ਪਾ ਦਿੰਦੇ ਹੋ ਤਾਂ ਤੁਹਾਡਾ ਬਹੁਤ ਵੱਡਾ ਯੋਗਦਾਨ ਪੈ ਜਾਂਦਾ ਇਸ ਭਲੇ ਦੇ ਕੰਮ ਦੇ ਵਿੱਚ। ਕਹਿੰਦੇ ਨੇ ਨਸ਼ੇ ਲਗਾਉਣ ਵਾਲੇ ਤਾਂ ਹਜ਼ਾਰਾਂ ਲੋਕ ਫੀਲਡ ਵਿੱਚ ਮਿਲ ਜਾਂਦੇ ਨੇ, ਪਰੰਤੂ ਨਸ਼ੇ ਤੋਂ ਹਟਾਉਣ ਵਾਲੇ ਲੋਕ ਨਹੀਂ ਮਿਲਦੇ। ਤੁਸੀਂ ਹਟਾਉਣ ਵਾਲਿਆਂ ਵਾਲੇ ਰਸਤੇ ਤੇ ਚੱਲਣ ਦਾ ਕੋਸ਼ਿਸ਼ ਕਰੋ ਔਰ ਅਗਰ ਕੋਈ ਐਸਾ ਪਰਸਨ ਹੋਏ ਤਾਂ ਉਹਨੂੰ ਜ਼ਰੂਰ ਸਮਝਾ ਬੁਝਾ ਕੇ ਨਸ਼ੇ ਨੂੰ ਛੱਡਣ ਤੋਂ ਪ੍ਰੇਰਿਤ ਕਰੋ, ਤਾਂ ਕਿ ਇਹ ਜੀਵਨ ਜਿਹੜਾ ਕਹਿੰਦੇ ਵਾਰ-ਵਾਰ ਨਹੀਂ ਮਿਲਦਾ, ਬਹੁਤ ਔਖਾ ਮਿਲਿਆ ਹੁੰਦਾ, ਇਸ ਜੀਵਨ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਜਾਵੇ। ਸੋ ਜਿਹੜੇ ਤੰਦਰੁਸਤ ਨੇ, ਸਹੀ ਨੇ, ਉਹ ਆਪਣੇ ਦਿਮਾਗ ਨੂੰ ਵਧੀਆ ਤਰੀਕੇ ਨਾਲ ਰੱਖਣ, ਵਧੀਆ ਖੁਰਾਕ ਖਾਣ, ਹੈਪੀ ਰਹਿਣ, ਖੁਸ਼ ਰਹਿਣ, ਵਧੀਆ ਰਹਿਣ, ਤਾਂ ਕਿ ਉਹਨਾਂ ਦਾ ਸਰੀਰ ਵੀ ਠੀਕ ਰਹੇ, ਆਲਾ ਦੁਆਲਾ ਵੀ ਠੀਕ ਰਹੇ ਔਰ ਤਾਂ ਹੀ ਠੀਕ ਰਹਿ ਸਕਦਾ ਜੇਕਰ ਉਹਨਾਂ ਦਾ ਦਿਮਾਗ ਬਿਲਕੁਲ ਤੰਦਰੁਸਤ ਹੈ। ਦਿਮਾਗ ਨੂੰ ਤੰਦਰੁਸਤ ਰੱਖਣ ਵਾਸਤੇ ਅੱਛੀ ਖੁਰਾਕ ਦੀ ਲੋੜ ਹੁੰਦੀ ਹੈ, ਅੱਛੇ ਆਲੇ ਦੁਆਲੇ ਦੀ ਲੋੜ ਹੁੰਦੀ ਹੈ ਔਰ ਅੱਛੇ ਵਾਤਾਵਰਨ ਦੀ ਲੋੜ ਹੁੰਦੀ ਹੈ ਔਰ ਖੁਸ਼ ਰਹਿਣ ਦੀ ਲੋੜ ਹੁੰਦੀ ਹੈ। ਤੇ ਦੋਸਤੋ, ਪਰਮਾਤਮਾ ਨੇ ਸੋਹਣਾ ਸਰੀਰ ਸਭ ਨੂੰ ਦਿੱਤਾ ਹੈ, ਇਸ ਕਰਕੇ ਇਹਨੂੰ ਇਹਦੀ ਗਰਿਮਾ ਨੂੰ ਬਣਾਈ ਰੱਖੀਏ ਔਰ ਇਹਨੂੰ ਤੰਦਰੁਸਤ ਰੱਖਣ ਦੇ ਵਿੱਚ ਆਪਣਾ ਹਰ ਪਲ ਯੋਗਦਾਨ ਪਾਉਂਦੇ ਰਹੀਏ। ਤਾਂ ਅੱਜ ਇੰਨੀਆਂ ਗੱਲਾਂ ਦੇ ਨਾਲ ਇਜਾਜ਼ਤ ਲਵਾਂਗੇ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।